ਦਸਵੀਂ ਦੇ ਨਤੀਜਿਆਂ 'ਚ ਸਰਕਾਰੀ ਹਾਈ ਸਕੂਲ ਪੰਜਗਰਾਈਆਂ ਦੀਆਂ ਦੋ ਬੱਚੀਆਂ ਨੇ ਜ਼ਿਲ੍ਹੇ ਵਿੱਚੋਂ ਟੌਪ ਕੀਤਾ ਹੈ। ਇਹਨਾਂ ਲੜਕੀਆਂ ਨੇ ਅੱਠਵੀਂ ਵਿੱਚੋਂ ਵੀ ਟੌਪ ਕੀਤਾ ਸੀ ਅਤੇ ਉਸ ਵੇਲੇ ਪੰਜਾਬ ਗਵਰਨਰ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਸੀ। ਇਸ ਮੌਕੇ ਪਿੰਡ ਵਾਸੀਆਂ ਅਤੇ ਸਕੂਲ ਸਟਾਫ ਨੇ ਦੋਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਅਤੇ ਬੱਚਿਆਂ ਨੇ ਕਿਹਾ ਕਿ ਇਸ ਸਫਲਤਾ ਵਿੱਚ ਸਕੂਲ ਸਟਾਫ ਸਮੇਤ ਪਰਿਵਾਰ ਦਾ ਸਾਥ ਰਿਹਾ। ਸਰਕਾਰੀ ਸਕੂਲਾਂ ਵਿੱਚ ਵੀ ਉਹੀ ਸਹੂਲਤਾਂ ਤੇ ਪੜ੍ਹਾਈ ਮਿਲ ਰਹੀ ਹੈ ਜੋ ਨਿੱਜੀ ਸਕੂਲਾਂ ਵਿੱਚ ਮਿਲਦੀ ਹੈ। ਇਹਨਾਂ ਦੋਨਾਂ ਬੱਚਿਆਂ ਨੇ ਛੇ ਸੌ ਪੰਜਾਹ ਵਿੱਚੋਂ ਛੇ ਸੌ ਇਕੱਤੀ ਅਤੇ ਛੇ ਸੌ ਅਠਾਈ ਨੰਬਰ ਹਾਸਲ ਕਰਕੇ ਇਹ ਮੁਕਾਮ ਹਾਸਲ ਕੀਤਾ ਹੈ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਅਤੇ ਪਿੰਡ ਵਾਸੀਆਂ ਨੇ ਖੁਸ਼ੀ ਜ਼ਾਹਰ ਕਰਦੇ ਹੋਏ ਕਿਹਾ ਕਿ ਸਰਕਾਰੀ ਸਕੂਲ ਪੰਜਗਰਾਈਆਂ ਵਿਖੇ ਬੱਚਿਆਂ ਨੂੰ ਪੜ੍ਹਾਈ ਵਿੱਚ ਪੂਰੀ ਮਿਹਨਤ ਕਰਵਾਈ ਜਾਂਦੀ ਹੈ ਅਤੇ ਹਰ ਸਹੂਲਤ ਮੁਹੱਈਆ ਕਰਵਾਈ ਜਾਂਦੀ ਹੈ, ਜਿਸ ਦਾ ਨਤੀਜਾ ਇਹ ਹੈ ਕਿ ਸਕੂਲ ਦੀਆਂ ਇਹਨਾਂ ਬੱਚੀਆਂ ਨੇ ਟੌਪ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ, ਗਵਰਨਮੈਂਟ ਹਾਈ ਸਕੂਲ ਪੰਜਗਰਾਈਆਂ, ਡਿਸਟ੍ਰਿਕਟ ਗੁਰਦਾਸਪੁਰ। ਔਰ ਸਾਡੇ ਦੋ ਸਟੂਡੈਂਟਸ tenth class Punjab school ਸਿੱਖਿਆ ਬੋਰਡ ਦੇ ਵਿੱਚ ਮੈਰਿਟ ਵਿੱਚ ਆਏ ਨੇ, Gursharanjit Kaur with ninety-seven point zero eight percentage and Kajaldeep Kaur with ninety-six point six two percentage, and we all are we all are feeling proud of her. ਅੱਜ ਤੋਂ ਦੋ ਸਾਲ ਪਹਿਲਾਂ in eighth class these students are merit meritorious students, so ਉਦੋਂ ਵੀ ਇਹਨਾਂ ਦੀ ਮੈਰਿਟ ਆਈ ਸੀਗੀ ਜੀ ਔਰ ਗਵਰਨਰ ਸਾਹਿਬ ਨੇ ਸਾਨੂੰ ਰਾਜ ਭਵਨ ਵਿੱਚ ਬੁਲਾ ਕੇ ਇਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਸੀਗਾ ਔਰ ਇਹਨਾਂ ਨੂੰ ਵਜ਼ੀਫਾ ਰਾਸ਼ੀ ਜਿਹੜੀ ਹੈ ਉਹ ਦਿੱਤੀ ਗਈ ਸੀ। ਸਕੂਲ ਵੱਲੋਂ ਤਾਂ ਸਨਮਾਨਿਤ ਕਰਨਾ ਬਣਦਾ ਹੀ ਹੈ ਜੀ, ਕਿਉਂਕਿ ਅ, ਇਹਨਾਂ ਬੱਚਿਆਂ ਨੇ ਸਾਡੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ, ਅ, ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ, ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਹੈ। ਸੋ ਇਸ ਕਰਕੇ ਸਾਡੇ ਸਾਰੇ ਸਟਾਫ ਵੱਲੋਂ ਅ, ਇਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਔਰ ਮੈਨੂੰ ਆਪਣੇ ਸਟਾਫ ਦਾ ਵੀ ਸਟਾਫ ਤੇ ਵੀ ਮਾਣ ਹੈ ਔਰ ਇਸ ਪਿੰਡ ਤੇ ਵੀ ਮਾਣ ਹੈ, ਇਹਨਾਂ ਬੱਚਿਆਂ ਦੇ, ਇਹਨਾਂ ਮਾਪਿਆਂ ਤੇ ਮਾਣ ਹੈ ਕਿ ਇਹ ਬੱਚੀਆਂ ਜਿਹੜੀਆਂ ਨੇ ਅੱਜ ਮੈਰਿਟ ਵਿੱਚ ਆ ਕੇ ਤੇ ਸਾਡੇ ਸਾਰਿਆਂ ਨੂੰ, ਸਾਨੂੰ ਪੰਜਾਬ ਵਿੱਚ ਜਿਹੜਾ ਹੈ ਅ, ਮਾਣ ਦਵਾਇਆ ਹੈ। ਗੁਰੂ ਵਾਸਤੇ ਤੇ ਸਭ ਤੋਂ ਪਹਿਲੀ ਖੁਸ਼ੀ ਇਹੀ ਹੁੰਦੀ ਹੈ ਜੀ, ਜੇਕਰ ਬੱਚਾ ਕੋਈ ਚੰਗਾ ਸਥਾਨ, ਕੋਈ ਚੰਗਾ ਰੈਂਕ ਹਾਸਲ ਕਰਦਾ ਹੈ। ਅ, ਮੈਨੂੰ ਲੱਗਦਾ ਕਿ ਸਾਡੇ ਆਪਣੇ ਬੱਚਿਆਂ ਨਾਲੋਂ ਸਾਨੂੰ ਇਹਨਾਂ ਦੀ ਖੁਸ਼ੀ ਜ਼ਿਆਦਾ ਹੁੰਦੀ ਹੈ ਜੀ। ਔਰ ਵਾਕਈ ਜਦੋਂ ਕੱਲ੍ਹ ਸਾਨੂੰ ਪਤਾ ਲੱਗਾ ਤੇ ਜਦੋਂ ਮੈਂ ਆਪਣੇ ਸਟਾਫ ਨਾਲ ਇਹ ਗੱਲ ਸ਼ੇਅਰ ਕੀਤੀ ਤੇ ਕਿਉਂਕਿ ਇਹਨਾਂ ਦੇ ਕਲਾਸ ਇੰਚਾਰਜ ਮੈਡਮ ਰਾਜਵਿੰਦਰ ਕੌਰ ਜੀ ਨੇ, ਸੋ ਉਹ ਵੀ ਇਮੋਸ਼ਨਲ ਬੜੇ ਹੋ ਗਏ ਜੀ, ਕਿਉਂਕਿ ਵਾਕਈ ਖੁਸ਼ੀ ਹੁੰਦੀ ਹੈ, ਬੱਚਿਆਂ ਨਾਲ ਅਸੀਂ ਇਮੋਸ਼ਨਲੀ ਅਟੈਚ ਹੁੰਦੇ ਹਾਂ। ਸੋ ਸਾਨੂੰ ਬਹੁਤ ਖੁਸ਼ੀ ਹੈ ਇਹਨਾਂ ਬੱਚਿਆਂ ਦੀ ਜਿਹੜੀ ਇਸ ਪ੍ਰਾਪਤੀ ਵਾਸਤੇ ਜੀ। ਇਹ ਵਹਿਮ ਹੀ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਔਰ ਲੰਮੇ ਸਮੇਂ ਤੋਂ ਅਸੀਂ ਇਸੇ ਕੰਮ ਲਈ ਲੱਗੇ ਹੋਏ ਹਾਂ ਕਿ ਜਿਹੜਾ ਇੱਕ ਗਲਤ ਮੈਸੇਜ ਕਹਿ ਲਓ ਕਿ ਕਮਿਊਨਿਟੀ ਵਿੱਚ, ਸਮਾਜ ਦੇ ਵਿੱਚ ਗਿਆ ਹੋਇਆ ਸੀਗਾ ਕਿ ਸਰਕਾਰੀ ਸਕੂਲ ਜਿਹੜੇ ਨੇ ਉੱਥੇ ਪੜ੍ਹਾਈ ਨਹੀਂ ਹੁੰਦੀ ਜਾਂ ਮਾਹੌਲ ਚੰਗਾ ਨਹੀਂ ਮਿਲਦਾ, ਸੋ ਅਸੀਂ ਉਸ ਵਹਿਮ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਪਿਛਲੇ ਲੰਬੇ ਸਮੇਂ ਤੋਂ ਔਰ ਬਹੁਤ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ, ਜੋ ਅੱਜ ਜ਼ਿਲ੍ਹੇ ਗੁਰਦਾਸਪੁਰ ਵਿੱਚ ਸਰਕਾਰੀ ਸਕੂਲ ਦੀਆਂ ਇਹਨਾਂ ਦੋ ਬੱਚਿਆਂ ਨੇ ਮੈਰਿਟ ਰੈਂਕ ਲਿਆ ਹੈ। ਸੋ ਸਾਡੇ ਲਈ ਮਾਣ ਵਾਲੀ ਗੱਲ ਹੈ ਤੇ ਸਰਕਾਰੀ ਸਕੂਲਾਂ ਵਾਸਤੇ ਵੀ ਬੜੀ ਮਾਣ ਵਾਲੀ ਗੱਲ ਹੈ। ਤੇ ਮੈਂ ਪੇਰੈਂਟਸ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਕਿ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਜ਼ਰੂਰ ਦਾਖਲ ਕਰਵਾਓ ਤੇ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਾਰੀਆਂ ਸਹੂਲਤਾਂ ਦਾ ਫਾਇਦਾ ਜ਼ਰੂਰ ਲਓ ਜੀ।
ਮੇਰਾ ਨਾਮ ਗੁਰਸ਼ਰਨਜੀਤ ਕੌਰ ਹੈ ਅਤੇ ਮੈਂ ਸਰਕਾਰੀ ਹਾਈ ਸਮਾਰਟ ਸਕੂਲ ਪੰਜਗਰਾਈਆਂ ਦੀ ਵਿਦਿਆਰਥਣ ਹਾਂ ਅਤੇ ਮੈਂ ਅੱਜ ਦਸਵੀਂ ਜਮਾਤ ਦੇ ਮੈਰਿਟ ਮੈਰੀਟੋਰੀਅਸ ਆਈ ਹਾਂ। ਬਹੁਤ ਖੁਸ਼ੀ ਹੋ ਰਹੀ ਹੈ। ਸਾਡੇ ਸਕੂਲ ਦੇ ਅਧਿਆਪਕ ਜਿਹੜੇ ਮੇਰੇ ਸਾਡੇ ਇੰਚਾਰਜ ਮੈਮ ਸ਼੍ਰੀਮਤੀ ਜ- ਰਾਜਵਿੰਦਰ ਕੌਰ, ਇਹਨਾਂ 'ਤੇ ਸਾਨੂੰ ਬਹੁ ਇਹਨਾਂ ਨੂੰ ਸਾਡੇ 'ਤੇ ਬਹੁਤ ਮਾਣ ਹੈ ਕਿ ਅਸੀਂ ਅੱਜ ਇਸ ਮੁਕਾਮ 'ਤੇ ਹ ਪਹੁੰਚੇ ਹਾਂ। ਮੈਂ ਡਾਕਟਰ ਬਣਨਾ ਚਾਹੁੰਦੀ ਹਾਂ, ਮੈਂ ਮੈਡੀਕਲ ਲਾਈਨ 'ਚ ਜਾਣਾ ਚਾਹੁੰਦੀ ਹਾਂ। ਕਹਿਣਾ ਚਾਹੁੰਦੇ ਹਾਂ ਕਿ ਕੋਈ ਬੱਚੀਆਂ ਵੀ ਅੱਜ ਕੱਲ੍ਹ, ਕਿਉਂਕਿ ਬੱਚਿਆਂ ਨੂੰ ਵੀ ਦ ਬਰਾਬਰ ਦਾ ਹੱਕ ਹੈ ਮੁੰਡਿਆਂ ਦੇ ਨਾਲ।
ਮੇਰਾ ਨਾਮ ਕਾਜਲਦੀਪ ਕੌਰ ਹੈ। ਮੈਨੂੰ ਬਹੁਤ ਵਧੀਆ ਲੱਗਦਾ ਪਿਆ ਹੈ। ਸਾਡੇ ਟੀਚਰਸ ਨੂੰ, ਸਾਡੇ ਹੈਡ ਸਰ ਨੂੰ, ਸਾਡੇ ਪੇਰੈਂਟਸ ਨੂੰ ਸਾਡੇ 'ਤੇ ਬਹੁਤ ਮਾਣ ਹੈ ਕਿ ਅਸੀਂ ਅੱਜ ਫੇਰ ਨਾਮ ਰੋ- ਰੋਸ਼ਨ ਕੀਤਾ ਸਕੂਲ ਦਾ। ਅਸੀਂ ਟੈਂਨਥ 'ਚ ਫੇਰ ਮੈਰਿਟ 'ਚ ਆਏ ਹਾਂ। ਸਾਡੇ ਹੈਡ ਸਰ ਨੇ, ਉਹ ਬਹੁਤ ਹੀ ਮਿਹਨਤੀ ਪਰਸਨ ਨੇਗੇ। ਸਾਡੇ ਟੀਚਰਸ ਨੇ, ਮੇਰੇ ਇੰਚਾਰਜ ਮੈਮ ਨੇ ਰਾਜਵਿੰਦਰ ਮੈਮ, ਉਹ ਵੀ ਬਹੁਤ ਮਿਹਨਤ ਕਰਵਾਉਂਦੇ ਨੇ। ਸਾਡੇ ਇਸ ਸਕੂਲ ਦੇ ਜਿਹੜੇ ਵੀ ਹਰੇਕ ਟੀਚਰ 'ਚ ਆਪਣੀ ਆਪਣੀ ਖੂਬੀ ਆ, ਉਹਨਾਂ ਕੋਲ ਆਪਣੀ ਆਪਣੀ ਵੱਖਰੀ ਵੱਖਰੀ ਕਹਿ ਲਓ ਇੱਕ ਹਾਈ ਲੈਵਲ ਦੀ ਕਹਿ ਲਓ ਨੌਲੇਜ ਹੈਗੀ ਆ। ਅਸੀਂ ਉਹਨਾਂ ਕੋਲ ਜਿੰਨੀ ਮਰਜ਼ੀ ਨੌਲੇਜ ਲੈ ਸਕਦੇ ਹਾਂ। ਮੈਂ ਪ੍ਰੋਫੈਸਰ ਬਣਨਾ ਚਾਹੁੰਦੀ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਵਿੰਦਰ ਕੌਰ ਹੈ। ਮੈਂ ਪੰਜਾਬੀ ਮਿਸਟਰ ਸਰਕਾਰੀ ਹਾਈ ਸਮਾਰਟ ਸਕੂਲ ਪੰਜਗਰਾਈਆਂ ਵਿਖੇ ਸੇਵਾਵਾਂ ਨਿਭਾ ਰਹੀ ਹਾਂ। ਮੈਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ। ਇਹਨਾਂ ਬੱਚੀਆਂ ਨੇ ਮੇਰਾ ਸ਼ੁਰੂ ਤੋਂ ਹੀ ਬੜਾ ਮਾਣ ਵਧਾਇਆ। ਏਟਥ ਕਲਾਸ ਵਿੱਚ ਸੀਗੀਆਂ ਮੇਰੇ ਕੋਲ ਅਤੇ ਉਦੋਂ ਵੀ ਇਸ ਸਕੂਲ ਦੇ ਵਿੱਚ ਫਸਟ ਟਾਈਮ ਮੈਰਿਟ ਆਈ ਸੀਗੀ ਔਰ ਇਹ ਮੇਰੀਆਂ ਬੱਚੀਆਂ ਸੀਗੀਆਂ ਅਤੇ ਹੁਣ ਇਹਨਾਂ ਨੇ ਫੇਰ ਉਹੀ ਹਿਸਟਰੀ ਰਿਪੀਟ ਕੀਤੀ ਹੈ। ਅੱਜ ਫੇਰ ਮੈਂ ਬੜੀ ਪ੍ਰਾਊਡ ਹਾਂ ਇਹਨਾਂ 'ਤੇ ਕਿ ਇਹਨਾਂ ਨੇ ਅੱਜ ਫੇਰ ਸਾਡਾ ਜ਼ਿਲ੍ਹੇ ਦੇ ਵਿੱਚ ਨਾਮ ਰੋਸ਼ਨ ਕੀਤਾ। ਇਹ ਮੇਰੀਆਂ ਆਪਣੀਆਂ ਹੀ ਬੱਚੀਆਂ ਸੀਗੀਆਂ। ਜਿੰਨਾ ਜੇ ਮੇਰਾ ਬੇਟਾ ਅੱਜ ਫਸਟ ਆਉਂਦਾ ਅਤੇ ਅੱਜ ਉਹ ਜਿੰਨੀ ਖੁਸ਼ੀ ਉਸ ਵੇਲੇ ਹੁੰਦੀ, ਅੱਜ ਇਸ ਉਹ ਉਹੀ ਖੁਸ਼ੀ ਮੈਨੂੰ ਹੋ ਰਹੀ। ਵਹਿਮ ਹੀ ਜੇ ਇੱਥੇ ਜ਼ਿਆਦਾ ਵਧੀਆ ਜੇ ਗੌਰਮੈਂਟ ਸਕੂਲਾਂ ਦੇ ਵਿੱਚ study as comparatively private schools ਦੇ ਵਿੱਚ। ਸਾਡੇ ਕੋਲ ਫੈਸਿਲਿਟੀਜ਼ ਵੀ ਉਹਨਾਂ ਤੋਂ ਵੱਧ ਹੈ। ਉਸ ਤੋਂ ਇਲਾਵਾ ਜੇ ਸਾਡਾ ਜਿਹੜਾ ਸਟਾਫ ਹੈ, ਉਹ ਆਪਣੇ ਲੈਵਲ 'ਤੇ ਵੀ ਜਿੰਨੀ ਮਦਦ ਕਰ ਸਕਦਾ ਸਕੂਲ ਦੇ ਬੱਚਿਆਂ ਦੀ, ਉਨੀ ਮਦਦ ਉਹ ਕਰਦਾ। ਹੁਣ ਸਾਡੇ ਸਕੂਲ ਦੇ ਵਿੱਚ ਬੜੀ ਦੂਰੋਂ ਦੂਰੋਂ ਬੱਚੇ ਆ ਰਹੇ ਨੇ ਔਰ ਜਿੰਨੇ ਆਟੋ ਰਿਕਸ਼ਾ 'ਤੇ ਆ ਰਹੇ ਨੇ, ਉਹ ਸਾਡਾ ਸਟਾਫ ਜਿਹੜਾ ਉਹ ਸਾਰਾ ਕੁਛ ਉਹੀ ਅਫੋਰਡ ਕਰਦਾ ਪਿਆ ਜੇ, ਆਪਣੇ ਕੋਲੋਂ ਪੈਸੇ ਦੇ ਕੇ, ਆਪਣੇ ਪੱਲੋਂ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।